ਤੇਗ ਬਹਾਦਰ ਸਾਹਿਬ ਜੀ ਨੇ ਗੁਰਾਈ ਜੋਤ ਗੁਰਾਈ ਜੋਤ ਗ੍ਰਹਿਣ ਕਰਨ ਉਪਰੰਤ ਪਹਿਲਾ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਫੇਰੀ ਪਾਈ ਅਤੇ ਫਿਰ ਸੰਗਤ ਦੀ ਬੇਨਤੀ ਤੇ ਸ੍ਰੀ ਕਿਰਤਪੁਰ ਸਾਹਿਬ ਆਏ ਉਹ ਆਪ ਜੀ ਸਹਿਜ ਨਿਮਰ ਅਤੇ ਸ਼ਾਂਤ ਹਨ ਉਹ ਚਾਹੁੰਦੇ ਸਨ ਕਿ ਇੱਕ ਅਜੇਹਾ ਨਗਰ ਵਸਾਇਆ ਜਾਵੇ ਜੋ ਕੁਦਰਤ ਦੀ ਨਿੱਕੀ ਗੋਦ ਵਿੱਚ دنیਾਵੀ ਈਰਖਾ ਤੇ ਸਾਜ਼ਿ ਸਾਜ਼ਿਸ਼ਾਂ ਤੋਂ ਮੁਕਤ ਹੋਵੇ ਪਰ ਉਹ ਸਮਰਥ ਔਖਾ ਸੀ ਦਿੱਲੀ ਸਤਨਾਂ ਵਿਚਲੀ ਹਲਚਲ ਔਰੰਗਜ਼ੇਬ ਦੀ ਕਸੂਤਾ ਤੇ ਰਾਜਸੀ ਹੱਪੜਾ ਦਫੜੀ ਵਿੱਚ ਚੱਲ ਰਹੀ ਸੀ। ਇਸੇ ਦੌਰਾਨ ਰਿਆਸਤ ਕਹਿਲੂਰ ਦਾ ਰਾਜਾ ਦੀਪ ਚੰਦ 1665 ਈਸਵੀ ਵਿੱਚ ਸਵਰਗਵਾਸ ਹੋ ਗਿਆ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਰਾਜਾ ਦੀਪ ਚੰਦ ਦੀ ਅੰਤਿਮ ਕਿਰਿਆ ਵਿੱਚ ਸ਼ਾਮਿਲ ਹੋਣ ਲਈ ਬਿਲਾਸਪੁਰ ਪਹੁੰਚੇ। ਇੱਥੇ ਗੁਰੂ ਜੀ ਨੇ ਕਹਿਲੂਰ ਦੇ ਇਲਾਕੇ ਵਿੱਚ ਥਾਖਰੀਦਨ ਦੀ ਗੱਲ ਕੀਤੀ ਰਾਜਾ ਦੀਪ ਚਾਨ ਦੀ ਵਿਧਵਾ ਰਾਣੀ ਚੰਪਾ ਦੇਵੀ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਰਿਹਾਸਤ ਕਹਿਲੂਰ ਦੇ ਤਿੰਨ ਪਿੰਡ ਪੇਟ ਪੇਟ ਕਰਨ ਦੀ ਪੇਸ਼ਕਸ਼ ਕੀਤੀ ਗੁਰੂ ਜੀ ਨੇ ਇਸ ਥਾਂ ਨੂੰ ਮੁਲਕ ਖਰੀਦ ਕੇ ਨਗਰ ਵਸਾਇਆ ਇਹ ਪਿੰਡ ਬੜੀ ਸੁਹਾਵੀ ਤੇ ਰਮਣੀਕ ਥਾਂ ਤੇ ਸਥਿਤ ਹੈ ਜਿੱਥੇ ਪਹਾੜੀਆਂ ਦੀ ਚਲਕ ਹਵਾਵਾਂ ਦੀ ਮਹਿਕ ਤੇ ਪੰਛੀਆਂ ਦਾ ਮధుਰ ਰਾਗ ਇਹ ਕੁਦਰਤ ਦਾ ਅਲੌਕਿਕ ਨਜ਼ਾਰਾ ਉਸ ਧਰਤੀ ਨੂੰ ਉਸ ਵਰਗ ਬਣਾਉਂਦੇਦਿਆਂ ਸਾਹਿਬ ਪਰਿਵਾਰ ਪਾਵੇਂ ਜ਼ਮੀਨ ਵੇਖ ਕਰਨਾ ਚਾਹੁੰਦਾ ਸੀ ਪਰ ਗੁਰੂ ਜੀ ਨੇ ਆਪਣੀ ਦੁਰਅੰਦੇਸ਼ੀ ਨਾਲ ਇਸ ਨੂੰ ਕੀਤ ਕੇ ਹੀ ਪਟਾ ਲਿਖਵਾਇਆ ਸੀ ਇਹ ਜ਼ਮੀਨ ਪਿੰਡ ਗੁਰੂ ਜੀ ਨੇ ਨਵੇਂ ਨਗਰ ਦੀ ਮੋੜੀ ਮੋੜੀ ਗੱਦੀ ਤੇ ਆਪਣੀ ਮਾਤਾ ਦੇ ਨਾਂ ਤੇ ਇਸ ਦਾ ਥਾਣਾ ਨਾਂ ਰੱਖਿਆ ਗਿਆ ਚੱਕ ਨਾਂਨ ਕੀ ਜੋ ਅੱਗੇ ਜਾ ਕੇ ਸ਼੍ਰੀ ਅਨੰਦਪੁਰ ਸਾਹਿਬ ਦੇ ਨਾਂ ਨਾਲ ਪ੍ਰਚਲਿਤ ਹੋਇਆ ਖਾਲਸੇ ਦੀ ਜਨਮ ਭੂਮੀ ਜੱਗ ਨਾਨਕੀ ਵਿੱਚ ਨਗਰ ਉਸਾਰੀ ਹੋਣ ਲੱਗੀ ਤੇ ਵੱਖ-ਵੱਖ ਕੀਤੇ ਤੇ ਕਾਰੀਗਰ ਆਪਣੇ ਕੰਮਾਂ ਵਿੱਚ ਰੁੱਝ ਗਏ ਸੰਗਤਾਂ ਨੇ ਕਾਰ ਸੇਵਾ ਸ਼ੁਰੂ ਕੀਤੀ ਖਬਰ ਦੂਰ ਦੂਰ ਤੱਕ ਫੈਲ ਗਈ ਲੋਕ ਵੱਖ-ਵੱਖ ਧਰਮਾਂ ਜਾਤਾਂ ਤੇ ਇਲਾਕਿਆਂ ਤੋਂ ਆ ਕੇ ਵਸਣ ਲੱਗੇ ਇਸ ਸ਼ਾਮ ਤੋਂ ਦੂਰ ਦੂਰ ਤੱਕ ਕੋਈ ਵਪਾਰਿਕ ਮੰਡੀ ਨਾ ਹੋਣ ਕਰਕੇ ਵਪਾਰੀਆਂ ਨੇ ਬੇਨਤੀ ਕਰਨ ਤੇ ਗੁਰੂ ਜੀ ਨੇ ਵੱਡਾ ਵਪਾਰਿਕ ਕੇਂਦਰ ਵੀ ਸਥਾਪਿਤ ਕੀਤਾ ਜਦੋਂ ਕਿ ਸ਼ੁਰੂ ਵਿੱਚ ਇੱਥੇ ਤਿੰਨ ਵੱਡੀਆਂ ਇਮਾਰਤਾਂ ਦੀ ਸਾਰੀ ਉਹ ਸਾਰੀ ਹੀ ਸ਼ੁਰੂ ਹੋਈ ਸੀ ਪਹਿਲਾ ਗੁਰਦੁਆਰਾ ਸਾਹਿਬ ਦੂਜਾ ਸੰਗਤਾਂ ਲਈ ਵਿਸ਼ਵਾਸ ਘਰ ਤੇ ਤੀਜਾ ਗੁਰੂ ਸਾਹਿਬਾਸਤੇ ਰਿਹਾਇਸ਼ੀ ਜਗਾ ਗੁਰੂ ਜੀ ਦੀ ਰਹਾਉ ਨੂੰ ਮੈਂ ਇੱਕ ਜਗ੍ਹਾ ਇਹ ਸਾਰੀ ਵਿਉਤਬੰਦੀ ਚੱਲ ਰਹੀ ਸੀ ਤਾਂ موسی ਰੋਕੜੀ ਨੇ ਇਸ ਬਾਰੇ ਪਤਾ ਲੱਗਣ ਲੱਗਾ ਤੇ ਉਹ ਕਹਿਣ ਲੱਗਾ ਗੁਰੂ ਕਿਵੇਂ ਵਿਰਾਗੀ ਹੋ ਸਕਦੇ ਨੇ ਜਪਾਏ ਵਸਾਉਂਦੇ ਨੇ ਸੰਸਾਰਕ ਚਮੇਲਿਆਂ ਤੇ ਵਸੇ ਮੋਹ ਅੰਦਰ ਇਸ ਦੁਨੀਆ ਤੇ ਵਪਾਰ ਬਏ ਚਲਾਉਂਦੇ ਨੇ ਗੁਰੂ ਜੀ ਨੂੰ ਜਦੋਂ ਇਸ ਬਾਰੇ ਪਤਾ ਲੱਗਾ ਪਿਆਰ ਨਾਲ ਮੂਸੇ ਦੇ ਸ਼ੰਕੇ ਨਿਵਰਤ ਕਰਵਾਏ ਗੁਰੂ ਨਾਨਕ ਦੇਵ ਦਾ ਅੰਦਰ ਵਿਰਾਗ ਦੇ ਗ੍ਰਸਤੀ ਦਾ ਸੁਮੇਲ ਗੂੜਾ ਗ੍ਰਸਤੀ ਮਾਰਗ ਸਭ ਤੋਂ ਉੱਤਮ ਸੱਚੇ ਵਿਰਾਗ ਨਾਲ ਹੋਵੇ ਮਨੁੱਖ ਪੂਰਾ ਗ੍ਰਸਤੀ ਮਾਰਗ ਸਭ ਤੋਂ ਉੱਤਮ ਸੱਚੇ ਵਿਰਾਗ ਨਾਲ ਹੋਵੇ ਮਨੁੱਖ ਪੂਰਾ ਦਨ ਬੀਤਦੇ ਗਏ ਨਗਰਪੁਰ ਬਸ ਗਿਆ ਤੇ ਚੱਕ ਨਾਨਕੀ ਵਿੱਚ ਮੇਲੇ ਲੱਗਣ ਲੱਗੇ ਹਰ ਰੋਜ਼ ਗੁਰੂ ਦਰਬਾਰ ਸਜਣ ਲੱਗਾ ਸੰਗਤਾਂ ਗੁਰਮਤ ਤੇ ਉਦੇਸ਼ ਸੁਣਦੀਆਂ ਗੁਰੂ ਦੇ ਗੁਰੂ ਕੇ ਲੰਗਰ ਅਟੁੱਟ ਚੱਲਦੇ ਰਹੇ ਹਰੇਕ ਦਿਸ਼ਾ ਤੋਂ ਸੰਗਤਾਂ ਗੁਰੂ ਦੀ ਸੰਗਤ ਕਰਨ ਲਈ ਆਉਂਦੀਆਂ ਉਹ ਕੋਈ ਸਿਮਰਨ ਕਰਕੇ ਕੋਈ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲੱਗਦਾ ਇਸ ਤਰ੍ਹਾਂ ਇੱਕ ਸੁਪਨੇ ਵਰਗਾ ਨਗਰ ਚੱਕ ਨਾਨਕੀ ਪ੍ਰਗਟ ਹੋਇਆ ਥੈਂਕ ਯੂ ਇਹ ਜੇ ਦੇ ਜੀ ਆਪ ਦਾ ਸਿਬਲੇਖ ਹੈ ਚੱਕ ਨਾਨਕ ਦੀ ਅਤੇ ਸ੍ਰੀ ਅਨੰਦ ਕਨਸਾਏ ਜੀਵੇਂ ਜਾਮੇ ਵਿੱਚ ਜੋਤ ਪਰੇ ਤੋਂ ਮੰਗੋ ਵੀਰ ਕੀਰੀ ਦਾ ਜਾਗ ਜਦੋਂ ਜਾਰੀ ਮੇਲੇ ਦੇ ਅੰਦਰ ਉਸ ਅਗੰਨੀ ਜੋਤ ਦਾ ਖੋਖ ਬਣਾਉ ਲਗਾ ਗਿਆ ਸੀ ਉਸਨੇ ਆਪਣੇ ਹੀ ਦਰੂ ਜਿੱਤਣ ਲਈ ਗੁਰੂ ਜੀ ਨੂੰ ਗਵਾਲੀਅਰ ਦੇ ਕਿਲੇ ਵਿੱਚ ਬੰਦੀ ਬਣਾ ਦਿੱਤਾ ਕਿਲੇ ਦੀਆਂ ਉੱਚੀਆਂ ਮਜ਼ਬੂਤ ਦੀਵਾਰਾਂ ਵਿੱਚ ਸਾਨੂੰ ਵੀ ਇਸ ਗਾਇਤ ਵਿੱਚ ਹੋਕ ਕਰੋ ਤੁਹਾਡੀ ਰੋਸ਼ਨੀ ਨਾਲ ਤਾਂ ਜਨਮ ਜਨਮ ਦੇ ਅੰਤਕਾ ਗੋ ਮੁਕਤੀ ਮਿਲ ਜਾਂਦੀ ਹੈ ਸਵਾ ਗੋ ਸਾਲ ਬਾਅਦ ਜਹਾਂ ਵੀ ਮੈਂ ਗੁਰੂ ਜੀ ਨੂੰ ਜਦੋਂ ਰਹਾ ਕੀਤਾ ਤਾਂ ਗੁਰੂ ਜੀ ਨੇ ਵਚਨ ਕੀਤਾ ਮੈਂ ਤਾਂ ਜਾਣਾਗਾ ਜਦੋਂ ਇਹ ਬਵੰਚਰ ਅਜੇ ਵੀ ਮੇਰੇ ਨਾਲ ਜਾਣਗੇ ਬਾਦਸ਼ਾਹ ਦੇ ਬੋਲ ਪੂਰੇ ਹੋਏ ਤੇ ਉਹ ਜਾਂ ਜਾ ਰਹੇ ਗਏ ਲਾੜੀ ਮੁਕਤ ਹੋ ਗਈ ਉਸ ਵੇਲੇ ਗੁਰੂ ਜੀ ਨੇ ਪਰਤ ਕੇ ਨਵਾਂ ਨਗਰ ਸ੍ਰੀ ਗੀਤ ਕੋਸਾਰੀ ਗੋਸਾ ਬੁਣਤਾ ਜਿੱਤੇ ਸ੍ਰੀ ਗੁਰੂ ਹਰਕੋਬੀਨ ਸਾਹਿਬ ਜੀ ਨੇ ਆਪਣੇ ਅੰਤਿਮ ਸਮੇਂ ਤੱਕ ਟਿਕਾਣਾ ਕੀਤਾ ਇਸ ਹਾਲਾ ਬਾਅਦ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਗੁਰਿਆਈ ਜੋਤ ਗ੍ਰਹਿਣ ਕਰਾਉਣ ਤੋਂ ਪੂਰਾ ਅੰਤ ਬਾਈ ਅਤੇ ਫਿਰ ਸਮ੍ਰਤ ਦੀ ਬੇਨਤੀ ਦੇ ਸਿਰੀਖਿਤ ਪਸਾਰ ਹੈ ਬਾਈ ਉਹ ਆਪ ਜਿਸ ਸਹਿਜ ਨਿਮਰ ਅਤੇ ਸ਼ਾਂਤ ਸੁਭਾਅ ਵਾਲੇ ਸੰਨ ਉਹ ਚਾਹੁੰਦੇ ਹਨ ਕਿ ਇੱਕ ਅਜਿਹੇ ਨਗਰ ਬਸਾਇਆ ਜਾਵੇ ਜੋ ਕੁਦਰਤ ਦੀ ਨਿੱਕੀ ਓਦਰ ਵਿੱਚ ਦੁਨਿਆਵੀ ਈਰਖਾ ਤੇ ਸਾਜਸ਼ਟਾ ਤੋਂ ਮੁਕਤ ਹੋਵੇ ਪਰ ਉਹ ਸਮਾਂ ਬੁੱਕਸੇ ਬਿਲਕੁਲ ਤਨ ਮੈਚਰੀ ਹਾਲਚਕ Aurangzeb ਦੀ क्रूरता ਤੇ ਰਾਖਸੀ ਆਪਣਾ ਰਫੀ ਚੱਲ ਰਹੀ ਸੀ ਇਸੇ ਦੌਰਾਨ ਗਹਿਲੂਰ ਦਾ ਜੱਦੀ ਚੰਦ 1663 ਇਸਵੀ ਵਿੱਚ ਸਵਾਦਵਾਸ ਹੋ ਗਿਆ। ਸ੍ਰੀ ਹਰਿ ਉਦ ਦੇ ਬਾਅਦ ਸੈਦ ਜੀ ਨੇ ਗਹਿਲੂਰ ਦੇ ਇਲਾਕੇ ਵਿੱਚ ਥਾਖਾ ਰੀਤਾਂ ਦੀ ਗੱਲ ਕੀਤੀ। ਰਾਜਾ ਦੀਪ ਚੰਦ ਦੀ ਵਿਰਵਾਣੀ ਚੰਪਾ ਦੇਵੀ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਬਰਿਆਸਤ ਕੈਨੂਰ ਦੇ ਤਿੰਨ ਪਿੰਡ ਭੇਂਟ ਕਰਨ ਦੀ ਪੇਸ਼ਕਸ਼ ਕੀਤੀ। ਗੁਰੂ ਜੀ ਨੇ ਇਸ ਥਾਂ ਨੂੰ ਮੁੱਲ ਖਰੀਦ ਕੇ ਟਿਕਾਣਾ ਬਸਾਇਆ। ਇਹ ਪਿੰਡ ਬੜੀ ਸ਼ਾਂਤ ਅਤੇ ਰਮਣੀਕ ਥਾਂ ਤੇ ਸਥਿਤ ਹਨ। ਸਨ ਜਿੱਥੇ ਪਹਾੜੀਆਂ ਦੀ ਝਲਕ, ਹਵਾਵਾਂ ਦੀ ਮਹਿਕ ਤੇ ਪੰਛੀਆਂ ਦਾ ਮੁਗਧ ਰਾਗ ਅਤੇ ਕੁਦਰਤ ਦਾ ਅਲੌਕਿਕ ਨਜ਼ਾਰਾ ਉਸ ਧਰਤੀ ਨੂੰ ਸਵਰਗ ਜਿਹਾ ਬਣਾਉਂਦੇ ਸਨ ਸ਼ਾਹੀ ਪਰਿਵਾਰ ਹਮਾਏ ਇਹ ਜ਼ਮੀਨ ਵੇਚਣਾ ਚਾਹੁੰਦਾ ਸੀ ਪਰ ਗੁਰੂ ਜੀ ਨੇ ਆਪਣੀ ਦੂਰ ਨਦੀਸੀ ਨਾਲ ਇਸ ਨੂੰ ਖਰੀਦ ਕੇ ਹਿਪਾਟਾ ਲਿਖਵਾਇਆ ਸੀ ਇਹ ਜ਼ਮੀਨ ਪਿੰਡਾ ਘੁੰਮਰਕੋਲਰ ਦੇ ਮਾਥੋਰ ਦੇ ਸੀ ਗੁਰੂ ਜੀ ਨੇ ਨਵੇਂ ਨਗਰ ਦੀ ਮੋੜ ਹੀ ਕੱਢੀ ਤੇ ਆਪਣੀ ਮਾਤਾ ਦੇ ਨਾਮ ਤੇ ਇਸ ਦਾ ਨਾਮ ਰੱਖਿਆ ਜੱਗ ਨਾਨਕੀ ਜੋ ਅੱਗੇ ਜਾ ਕੇ ਸ੍ਰੀ ਅਨੰਦਪੁਰ ਸਾਹਿਬ ਦੇ ਨਾਮ ਨਾਲ ਪਰਚਲਤ ਹੋਇਆ ਖਾਲਸੇ ਦੀ ਜੰਗ ਹੋਈ ਝੱਗ ਨਾਨਕੀ ਵਿੱਚ ਨਗਰੋਸਾਰੀ ਹੋ ਲੱਗੀ ਤੇ ਵੱਖ-ਵੱਖ ਕਿੱਤੇ ਦੇ ਕਾਰੀਗਰ ਆਪਣੇ ਕੰਮਾਂ ਵਿੱਚ ਰੁੱਝ ਗਏ ਸੰਗਤਾਂ ਨੇ ਕਾਲ ਸੇਵਾ ਸ਼ੁਰੂ ਕੀਤੀ ਖਬਰ ਦੂਰ ਦੂਰ ਤੱਕ ਫੈਲ ਗਈ ਲੋਕ ਵੱਖ-ਵੱਖ ਧਰਮਾਂ ਜਾਪਤਾ ਤੇ ਇਲਾਕਿਆਂ ਤੋਂ ਆ ਕੇ ਵਸਣ ਲੱਗੇ ਇਸ ਸਥਾਨ ਤੋਂ ਨੂਰ ਤੋਂ ਤੱਕ ਕੋਈ ਵਪਾਰਕ ਮੰਡੀ ਨਾਲ ਕੋਹਕਾਰਣ ਲੋਬਾਰੀਆਂ ਤੇ ਬੇਨਤੀ ਕਰਨ ਤੇ ਗੁਰੂ ਜੀ ਨੇ ਵੱਡਾ ਵਪਾਰਕ ਕੇਂਦਰ ਵਿਸਥਾਪਿਤ ਕੀਤਾ ਜਦੋਂ ਕਿ ਸ਼ੁਰੂ ਵਿੱਚ ਇੱਥੇ ਤਿੰਨ ਵੱਡੀਆਂ ਮਾਤਾਂ ਦੀ ਵਿਸਾਰੀ ਹੀ ਸ਼ੁਰੂ ਹੋਈ ਸੀ ਗੁਰਦੁਆਰਾ ਸਾਹਿਬ ਸੰਤਾਂ ਲਈ ਵਿਸ਼ਰਾਮ ਘਰ ਅਤੇ ਗੁਰੂ ਸਾਹਿਬਾਸਤੇ ਇਹ ਸੀ ਜਿਹੜਾ ਗੁਰੂ ਜੀ ਦੀ ਰਹਿਨਮਾਈ ਹੈ ਜਦੋਂ ਇਹ ਸਾਰੀ ਵਿਉਂਤਬੰਦੀ ਚੱਲ ਰਹੀ ਸੀ ਤਾਂ موسی ਰੋਕੜੀ ਨੂੰ ਇਸ ਬਾਰੇ ਪਤਾ ਲੱਗਾ ਉਹ ਕਹਿਣ ਲੱਗਾ ਗੁਰੂ ਕਿਵੇਂ ਵਾਰਡੀ ਹੋ ਸਕਦੇ ਨੇ ਜੋ ਨਵੇਂ ਸਗਰਪੇ ਉਸੋਂਦੇ ਨੇ ਸੰਸਾਰਕ ਚ ਮਿਲਿਆ ਤੇ ਫਸੇ ਹੋ ਅੰਦਰ ਇਸ ਦੁਨੀਆ ਤੇ ਵਫਾਰ ਕੇ ਚਲਾਉਂਦੇ ਨੇ ਗੁਰੂ ਜੀ ਨੂੰ ਜਦੋਂ ਇਸ ਬਾਰੇ ਪਤਾ ਲੱਗਾ ਪਿਆਰ ਨਾਲ ਉਸੇ ਸ਼ਰਧਾ ਕੀ ਰੂਪੇ ਤਕਵਾਈ ਗੁਰੂ ਨਾਨਕ ਦੇ ਘਰ ਅੰਦਰ ਵਿਰਾਗ ਤੇ ਹਰਿستی ਦਾ ਸੁਮੇਲ ਊੜਾ ਕ੍ਰਿਸ਼ਤੀ ਮਾਰਗ ਸਭ ਤੋਂ ਉੱਤਮ ਸੱਚੇ ਵਿਰਾਗ ਨਾਲ ਹੋਵੇ ਮਰੁਖ ਊੜਾ ਦਿਨ ਬੀਤਦੇ ਗਏ ਨਗਰਪੁਰ ਵਸ ਗਿਆ ਤੇ ਚੱਕ ਨਾਲ ਕੀ ਵਿੱਚ ਮੀਲੇ ਲੱਗਣ ਲਗੇ ਹਾਰ ਰੋਜ਼ ਗੁਰੂ ਦਰਬਾਰ ਸੱਜਣ ਲਗਾ ਸੰਗਤਾਂ ਘੁੰਮਣ ਤੇ ਬੰਦੇ ਸੌਂਦੀਆਂ ਗੁਰੂ ਕੇ ਲੰਗਰ ਅੱਟੋਟ ਚੱਲਣ ਲੱਗੇ ਹਰੇਕ ਦਿਸ਼ਾ ਤੋਂ ਸੰਗਤਾਂ ਗੁਰੂ ਘਰ ਦੀ ਸੰਗਤ ਕਰਨ ਲਈ ਨੌਣ ਲੱਗੀਆਂ ਕੋਈ ਸਿਮਰਨ ਕਰਕੇ ਕੋਈ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲੱਗਾ ਇਸ ਤਰ੍ਹਾਂ ਇੱਕ ਸੁਪਨੇ ਵਰਗਾ ਨਗਰ ਚੱਕ ਨਾਲ ਹੀ ਪ੍ਰਗਟ ਹੋਇਆ